ਭਾਰੀ ਮੀਂਹ ਦੇ ਕਾਰਨ ਦਿੱਲੀ airport ਤੇ ਵੱਡਾ ਹਾਦਸਾ। IGI international airport ਦੇ terminal 1 ਦੀ ਛੱਤ ਡਿੱਗਣ ਦੇ ਨਾਲ ਕਾਫੀ ਨੁਕਸਾਨ ਹੋ ਗਿਆ। ਬਾਹਰ ਖੜੀਆਂ ਗੱਡੀਆਂ ਤੇ ਪਿੱਲਰ ਡਿੱਗ ਪਏ, ਜਿਸ ਹਾਦਸੇ ਵਿੱਚ 4 ਲੋਕੀ ਜ਼ਖਮੀ ਹੋ ਗਏ ਅਤੇ ਇੱਕ ਸ਼ਖਸ ਦੀ ਮੌਤ ਹੋ ਗਈ, ਜਿਹੜਾ ਕਿ ਗੱਡੀ ਵਿੱਚ ਫਸਿਆ ਰਿਹਾ। ਅੱਗ ਬੁਝਾਊ ਦਸਤਿਆਂ ਮੁਤਾਬਕ 3 ਗੱਡੀਆਂ ਮੌਕੇ ਤੇ ਪਹੁੰਚੀਆਂ। terminal 1 ਤੋਂ ਸਥਾਈ ਤੌਰ ਤੇ ਉਡਾਨਾਂ ਜਿਹੜੀਆਂ ਸੀ ਉਹ ਰੋਕ ਦਿੱਤੀਆਂ ਗਈਆਂ। ਸ਼ਹਿਰੀ ਆਵਾਜਾਈ ਹਵਾ ਮੰਤਰੀ ਰਾਮ ਮੋਹਨ ਨਾਇਡੂ ਦਾ ਬਿਆਨ ਸਾਹਮਣੇ ਆਇਆ ਹੈ। ਰਾਹਤ ਬਚਾਅ ਕਾਰਜ ਜਾਰੀ ਨੇ, ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਨਾਇਡੂ ਨੇ ਕਿਹਾ। ਹੁਣ ਤੱਕ ਦੀ ਵੱਡੀ ਖਬਰ, ਭਾਰੀ ਮੀਂਹ ਕਾਰਨ ਦਿੱਲੀ airport ਤੇ ਵੱਡਾ ਹਾਦਸਾ। ਸਾਫ਼-ਸਾਫ਼ terminal 1 ਦੀ ਜੇ ਆਪਾਂ ਗੱਲਬਾਤ ਕਰੀਏ ਜਾਂ ਹੋਰ airport ਜਾਂ ਏਅਰਲਾਈਨਾਂ ਦੀ ਗੱਲਬਾਤ ਕਰੀਏ ਤਾਂ ਇਸ ਦਾ ਮਤਲਬ ਸਿੱਧਾ ਸਿੱਧਮ ਹੈ ਕਿ ਇਸ ਨੂੰ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਕੋਤਾਹੀ ਹੋਈ, ਇਸ ਨੂੰ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਮਾੜੇ ਮਟੀਰੀਅਲ ਨੂੰ ਯੂਜ਼ ਕੀਤਾ ਗਿਆ, ਜਿਸ ਕਾਰਨ ਦਿੱਲੀ ਵਰਗੇ ਇੰਟਰਨੈਸ਼ਨਲ airport ਦਾ terminal 1 ਦੀ ਛੱਤ ਜਿਹੜੀ ਹੈ ਉਹ ਡਿੱਗ ਪਈ। ਹਾਦਸਾ ਇਸ ਤੋਂ ਵੀ ਵੱਡਾ ਹੋ ਸਕਦਾ ਜੇ ਥੱਲੇ ਅਣਗਿਣਤ ਲੋਕੀ, ਕਿਉਂਕਿ ਦਿੱਲੀ airport ਦਾ ਮਾਮਲਾ ਹੈ, terminal 1 ਤੇ ਕਾਫੀ ਲੋਕੀ ਦੀ ਤਾਦਾਦ ਜਿਹੜੀ ਹੈ, ਰਸ਼ ਹੁੰਦਾ ਉੱਥੇ, ਖੜ੍ਹੇ ਹੁੰਦੇ ਨੇ ਔਰ ਜੇ ਕਿਤੇ ਇਸ ਹਾਦਸੇ ਵਿੱਚ ਬਹੁਤ ਲੋਕ ਖੜ੍ਹੇ ਹੁੰਦੇ ਤਾਂ ਕਾਫੀ ਵੱਡਾ ਹਾਦਸਾ ਵਾਪਰ ਜਾਣਾ ਸੀ। ਹਾਲਾਂਕਿ 4 ਲੋਕੀ ਜ਼ਖਮੀ ਹੋਏ ਨੇ, ਇੱਕ ਸ਼ਖਸ ਗੱਡੀ ਦੇ ਅੰਦਰ ਫਸਿਆ ਹੋਇਆ ਹੈ ਔਰ 3 ਗੱਡੀਆਂ ਮੌਕੇ ਤੇ ਪਹੁੰਚ ਗਈਆਂ, ਬਚਾਅ ਕਾਰਜ ਕੀਤੇ ਜਾ ਰਹੇ ਨੇ ਔਰ ਜਾਂਚ ਜਿਹੜੀ ਹੈ, ਜਾਂਚ ਕਮੇਟੀ ਬਣਾ ਦਿੱਤੀ ਕਿ ਆਖਰਕਾਰ terminal 1 ਤੇ ਇਹ ਹਾਦਸਾ ਕਿਵੇਂ ਵਾਪਰ ਗਿਆ। ਦੂਜੇ ਪਾਸੇ ਏਅਰਲਾਈਨ ਜਿਹੜੀਆਂ ਫਲਾਈਟਾਂ ਸੀਗੀਆਂ ਉਹਨੂੰ ਰੱਦ ਕਰ ਦਿੱਤੀਆਂ ਗਈਆਂ ਨੇ ਔਰ ਉਸ ਤੋਂ ਬਾਅਦ ਹੁਣ ਦੇਖਣਾ ਹੈ ਕਿ ਫਲਾਈਟਾਂ ਕਦੋਂ ਤੋਂ ਇਹ ਸ਼ੁਰੂ ਹੋਣਗੀਆਂ। ਹਾਲਾਂਕਿ ਯਾਤਰੀਆਂ ਦੀ ਖੱਜਲ ਖੁਆਰੀ ਸ਼ੁਰੂ ਹੋ ਚੁੱਕੀ ਹੈ। ਭਾਰੀ ਮੀਂਹ ਕਾਰਨ ਦਿੱਲੀ airport ਤੇ ਵਾਪਰਿਆ ਵੱਡਾ ਹਾਦਸਾ। IGI airport ਦੇ terminal 1 ਦੀ ਛੱਤ ਡਿੱਗਣ ਦੇ ਨਾਲ ਇਹ ਹਾਦਸਾ ਸਾਹਮਣੇ ਆਇਆ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ, ਭਾਰੀ ਮੀਂਹ ਕਾਰਨ ਦਿੱਲੀ airport ਤੇ ਵੱਡਾ ਹਾਦਸਾ। terminal 1 ਦੀ ਘਟਨਾ ਹੈ ਜਿੱਥੇ ਕਿ AIGI airport ਦੇ terminal 1 ਦੀ ਛੱਤ ਡਿੱਗ ਪਈ ਤੇ ਬਾਹਰ ਖੜੀਆਂ ਗੱਡੀਆਂ ਤੇ ਡਿੱਗ ਗਏ ਪਿੱਲਰ। ਅਕਸਰ ਜੇ ਆਪਾਂ ਗੱਲ ਕਰੀਏ terminal 1, terminal 2, terminal 3 ਦੀ ਗੱਲਬਾਤ ਕਰੀਏ ਤਾਂ ਜਿਹੜੇ ਟੈਕਸੀ ਡਰਾਈਵਰ ਨੇ ਉਹ ਸਵਾਰੀਆਂ ਲੈ ਕੇ ਆਉਂਦੇ ਨੇ ਔਰ ਜਿਹੜੇ ਲੋਕ ਆਪਣੇ ਜਾਤੀ ਜਿਹੜੇ ਵਾਹਨਾਂ ਤੇ ਆਉਂਦੇ ਨੇ ਉਹ ਉੱਥੇ ਖੜ੍ਹੇ ਹੁੰਦੇ ਨੇ। ਉਸ ਤੋਂ ਬਾਅਦ ਉਹ ਸਵਾਰੀਆਂ ਉਤਾਰਦੇ ਨੇ, ਉਸ ਤੋਂ ਬਾਅਦ ਸਵਾਰੀਆਂ terminal 1 ਨੂੰ ਕ੍ਰਾਸ ਕਰਕੇ ਉਹ ਅੰਦਰ ਦਾਖਲਾ ਲੈਂਦੀਆਂ ਨੇ। ਲੇਕਿਨ ਇਸ ਤੋਂ ਪਹਿਲਾਂ ਕਿ ਇਹਨਾਂ ਕਾਰ ਚਾਲਕਾਂ ਨੂੰ, ਜਿਹੜੇ ਕਿ ਡਰਾਈਵਰ ਸੀ, ਗੱਡੀਆਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਿੱਲਰ ਉੱਪਰ ਡਿੱਗੇ ਹੋਏ ਨੇ ਔਰ ਗੱਡੀਆਂ ਚਕਨਾਚੂਰ ਨੇ, ਔਰ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਅਚਾਨਕ ਜਿਹੜੀਆਂ ਸਵਾਰੀਆਂ ਨੂੰ ਉਹ ਛੱਡਣ ਆਏ ਨੇ ਉਹਨਾਂ ਉੱਤੇ ਪਿੱਲਰ ਡਿੱਗ ਜਾਵੇਗਾ, ਯਾਨੀ ਕਿ ਟਰਮੀਨਲ ਦੀ ਛੱਤ ਜਿਹੜੀ ਹੈ ਉਹ ਡਿੱਗ ਜਾਵੇਗੀ। ਇਸ ਹਾਦਸੇ ਵਿੱਚ ਕੁੱਲ 4 ਲੋਕੀ ਜ਼ਖਮੀ ਹੋਣ ਦੀ ਖਬਰ, ਜਿਨ੍ਹਾਂ ਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਬਹਰਹਾਲ ਬਚਾਅ ਕਾਰਜ ਜਾਰੀ ਨੇ ਔਰ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਨੂੰ ਬਣਾਉਣ ਦੇ ਲਈ ਕਿਸ ਠੇਕੇਦਾਰ ਨੇ ਇਸ ਦਾ ਕੰਟਰੈਕਟ ਸੀ ਔਰ ਕਿਹੜਾ ਮਟੀਰੀਅਲ ਜਿਹੜਾ ਯੂਜ਼ ਕੀਤਾ ਸੀ, ਜਿਹੜਾ ਕਿ ਹਲਕੀ ਜਿਹੀ ਬਰਸਾਤ ਨੂੰ ਵੀ ਇਹ ਟਰਮੀਨਲ ਝੱਲ ਨਾ ਸਕਿਆ। ਦੂਜੇ ਪਾਸੇ ਸ਼ਹਿਰੀ ਹਵਾਬਾਜ਼ੀ ਮੰਤਰੀ ਰਾਮ ਮੋਹਨ ਨਾਇਡੂ ਦਾ ਬਿਆਨ ਹੈ ਕਿ ਰਾਹਤ ਬਚਾਅ ਕਾਰਜ ਜਾਰੀ ਨੇ ਔਰ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ। ਦੱਸ ਦਈਏ ਕਿ ਭਾਰੀ ਵਰਖਾ ਦੇ ਕਾਰਨ ਦਿੱਲੀ airport ਤੇ ਵੱਡਾ ਹਾਦਸਾ, ਡਿੱਗੇ ਪਿੱਲਰ ਔਰ ਕੋਈ ਵੀ ਜਿਹੜਾ ਸ਼ਖਸ ਹੈ ਉਹ ਹਤਾਹਤ, ਇੱਕ ਹਤਾਹਤ ਹੋਇਆ ਤੇ ਬਾਕੀ ਜ਼ਖਮੀ ਨੇ, ਔਰ ਟਰਮੀਨਲ 1 ਤੋਂ ਅਸਥਾਈ ਤੌਰ ਤੇ ਜਿਹੜੀਆਂ ਉਡਾਨਾਂ ਸੀ ਉਹ ਫਿਲਹਾਲ ਰੋਕ ਦਿੱਤੀਆਂ ਗਈਆਂ ਨੇ। ਇਹ ਕਿੰਨਾ ਚਿਰ ਰੋਕੀਆਂ ਜਾਣਗੀਆਂ, ਇਸ ਗੱਲ ਦਾ ਫੈਸਲਾ ਹਲੇ ਨਹੀਂ ਹੋ ਸਕਿਆ, ਲੇਕਿਨ ਟਰਮੀਨਲ 1 ਤੇ ਇੱਕ ਵੱਡਾ ਹਾਦਸਾ ਜਿਹੜਾ ਹੈ ਉਹ ਸਾਹਮਣੇ ਪੇਸ਼ ਆ ਚੁੱਕਿਆ। ਤੁਸੀਂ ਤਸਵੀਰਾਂ ਸਾਫ਼-ਸਾਫ਼ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟੈਕਸੀ ਚਾਲਕਾਂ ਦੀਆਂ ਗੱਡੀਆਂ ਇਹਨਾਂ ਪਿੱਲਰਾਂ ਦੇ ਥੱਲੇ ਦੱਬੀਆਂ ਹੋਈਆਂ ਨੇ ਔਰ ਪਿੱਲਰਾਂ ਦੇ ਥੱਲੇ ਦੱਬੇ ਹੋਣ ਦੇ ਨਾਲ ਗੱਡੀਆਂ ਪੂਰੀ ਤਰ੍ਹਾਂ ਕਸ਼ਤੀਗ੍ਰਸਤ, ਯਾਨੀ ਕਿ ਖਤਮ ਹੋ ਚੁੱਕੀਆਂ ਨੇ। ਔਰ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਿਹੜੀਆਂ ਸਵਾਰੀਆਂ ਸੀ, ਜਿਨ੍ਹਾਂ ਨੇ ਟਰਮੀਨਲ ਅੰਡਰ 1 ਦੇ ਵਿੱਚ ਪ੍ਰਵੇਸ਼ ਕਰਨਾ ਸੀ, ਬਾਹਰ ਜਾਣਾ ਸੀ, ਉਹ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆਏ। ਬਹਰਹਾਲ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਹੈਵੀ ਰੇਨ ਕਾਰਨ ਦਿੱਲੀ airport ਤੇ ਵੱਡਾ ਹਾਦਸਾ, 4 ਲੋਕੀ ਜ਼ਖਮੀ, ਇੱਕ ਦੀ ਮੌਤ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦੀ ਜਾਂਚ ਕੀਤੀ ਜਾਵੇ, ਕਿਉਂਕਿ ਹਿੰਦੁਸਤਾਨ ਦਾ ਸਭ ਤੋਂ ਵੱਡਾ ਇੰਟਰਨੈਸ਼ਨਲ airport ਹੈ ਔਰ ਇਸ ਜਗ੍ਹਾ ਤੇ ਇਸ ਤਰ੍ਹਾਂ ਦੀ ਕੁਤਾਹੀ ਹੋ ਜਾਣਾ ਇੱਕ ਮੰਦਭਾਗੀ ਗੱਲ ਹੈ। ਇਸ ਤੋਂ ਨਾਲ ਨਾਲ ਜੇ ਆਪਾਂ ਗੱਲਬਾਤ ਕਰੀਏ, ਇਸੇ ਮੀਂਹ ਦੇ ਕਾਰਨ ਜਬਲਪੁਰ airport ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹਾਦਸਾ ਇੱਕ ਸਾਹਮਣੇ ਆਇਆ, ਜਿੱਥੇ ਨੁਕਸਾਨ ਜਿਹੜਾ ਹੈ airport ਤੇ ਹੋਇਆ ਔਰ ਉੱਥੇ ਵੀ ਇਸ ਚੀਜ਼ ਦਾ ਖਮਿਆਜਾ ਜਿਹੜਾ ਹੈ ਉਹ ਲੋਕਾਂ ਨੂੰ ਭੁਗਤਣਾ ਪੈ ਰਿਹਾ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਇੰਟਰਨੈਸ਼ਨਲ airport ਤੇ ਇਹ ਹਾਦਸਾ ਪੇਸ਼ ਆ ਗਿਆ ਕਿ terminal 1 ਦੀ ਛੱਤ ਜਿਹੜੀ ਹੈ ਉਹ ਡਿੱਗ ਗਈ ਔਰ ਜਿਸ ਨਾਲ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ।